ਬਹੁਤ ਬੜੀ ਦੇਖੋ ਏਕਾ ਬਹੁਤ ਬੜੀ ਜਿੱਤ ਲਿਆ ਦਿੰਦਾ। ਤੇ ਆਪਾਂ ਗਏ ਤੇ ਵੀਰ 11 ਵਜੇ ਅੰਦਰ ਮੀਟਿੰਗ, ਤੁਹਾਨੂੰ ਪਤਾ ਹੀ ਹੈ, 2 ਦੇ ਟਾਈਮ ਆਪਣਾ ਕਰੀਬ ਹੋ ਗਏ, 3 ਘੰਟੇ ਆਪਣੀ ਗੱਲ ਚੱਲੀ ਆ ਉਹਨਾਂ ਨਾਲ।
ਕੋਈ ਨਹੀਂ, ਠੀਕ ਆ।
ਵੀਰ ਜਿਵੇਂ ਇੱਕ ਗੱਲ ਤਾਂ ਮੈਂ ਸਾਰਿਆਂ ਨਾਲ ਪਹਿਲਾਂ ਸਾਂਝੀ ਕਰ ਦਿੰਦਾ। ਹੁਣ ਦੇਖੋ ਮਹਿੰਦਰੇ ਵਾਲਿਆਂ ਦਾ ਆਉਣਾ ਏ, ਉਹਦੇ ਕਰਕੇ ਕੁਝ ਕੁ ਮੰਗਾਂ ਜਿਹੜੀਆਂ ਆਪਣੀਆਂ ਨਹੀਂ ਮੰਨੀਆਂ ਗਈਆਂ ਤੇ ਬਹੁਤੀਆਂ 'ਚ ਆਪਾਂ ਨੂੰ ਪੋਜ਼ੀਟਿਵ ਰਿਜ਼ਲਟ ਮਿਲਿਆ ਏ, ਉਹ ਆਪਾਂ ਸ਼ੇਅਰ ਕਰ ਦਿੰਦੇ ਆ। ਆਪਾਂ ਜੈਸ ਨਹੀਂ ਕਰਕੇ ਆਏ ਅੰਦਰ, ਜਿਹੜਾ ਤੁਹਾਡਾ ਜਵਾਬ ਹੋਊਗਾ ਉਹ ਸਾਡਾ ਜਵਾਬ ਹੋਊਗਾ ਅੰਦਰ, ਆਪਾਂ ਤੁਹਾਡਾ ਹੀ ਜਵਾਬ ਲੈਣਾ ਪਹਿਲਾਂ। ਤੇ ਬ੍ਰੇਕਾਂ ਦੀ ਗੱਲ ਹੋਈ ਹੈ ਵੀਰ ਸਾਰਿਆਂ ਤੇ ਪਹਿਲਾਂ ਆਪਣੀ ਵੀ ਜਿਹੜਾ ਬ੍ਰੇਕ ਸਿਸਟਮ ਹੈ ਉਹ ਬੰਦ ਕਰਿਆ ਜਾਵੇ, ਸਾਨੂੰ ਰੈਗੂਲਰ ਕਰੋ ਉਰੇ। ਤੇ ਉਹਦੇ ਵਾਸਤੇ ਮਹਿੰਦਰੇ ਦੇ ਆਏ ਤੇ ਇੱਕ ਪਾਲਿਸੀ ਬਣੂਗੀ, ਜਦੋਂ ਪਾਲਿਸੀ ਬਣਾਉਂਗੇ ਆਪਾਂ ਵਿੱਤੇ ਦੋ ਮੁੰਡੇ ਜੋ ਜਿਹੜਾ ਮਰਜ਼ੀ ਆਪਾਂ ਸਿਲੈਕਟ ਕਰਕੇ ਅੰਦਰ ਭੇਜ ਕੇ ਮੈਨੇਜਮੈਂਟ ਨਾਲ ਬਿਠਾਉਂਗੇ, ਫਿਰ ਉਹ ਪਾਲਿਸੀ ਬਣੂਗੀ ਤਾਂ ਉਹ 'ਤੇ ਬਾਅਦ ਚ ਬ੍ਰੇਕ ਸਿਸਟਮ ਆਪਣਾ ਬੰਦ ਹੋਊਗਾ। ਤੇ ਉਹ 'ਤੇ ਬਾਅਦ 'ਚ ਜਿਹੜੀ ਸੈਲਰੀ ਦੀ ਗੱਲ ਤੀ, ਉਹ ਜਿਹੜਾ ਮਿਨੀਮਮ ਆਪਾਂ ਨੂੰ ਮਿਲਦੀ ਹੈ ਲਾਅ ਦੇ ਹਿਸਾਬ ਨਾਲ ਉਹ ਮਿਲ ਰਹੀ ਹੈ। ਤੇ ਜੇ ਆਪਣਾ ਇਨਕਰੀਮੈਂਟ ਉਹ ਸਾਲ ਬਾਅਦ ਚ ਲੱਗੂਗਾ। ਠੇਕੇਦਾਰੀ ਸਿਸਟਮ 'ਚ ਜਿੱਕਣਾ ਆਪਣਾ 6 ਮਹੀਨੇ ਦਾ ਪੀਰੀਅਡ ਹੈ, ਉਹ ਬੰਦ ਕਰਕੇ ਇੱਕ ਸਾਲ ਦਾ ਹੋ ਕੇ ਆਪਣਾ ਅਕਾਊਂਟ ਉਹ 'ਚ ਗਿਣਿਆ ਜਾਊਗਾ। ਹੁਣ ਜਿੱਦਾਂ ਆਪਣਾ ਗਿਣਨੀ ਹੁੰਦਾ, 6 ਮਹੀਨੇ ਇੱਕ ਪਾਸੇ ਲੱਗ ਜਾਂਦੇ, 6 ਦੂਜੇ ਪਾਸੇ ਲੱਗ ਜਾਂਦੇ, ਉਹ ਸਾਲ ਇਕੱਠਾ ਅਕਾਊਂਟ ਨਹੀਂ ਹੁੰਦਾ। ਹੁਣ ਸਾਲ ਦਰ ਸਾਲ ਇਕੱਠਾ ਅਕਾਊਂਟ ਹੋਊਗਾ।
ਚਲੋ
ਜਿਹੜੀ ESI 'ਚ ਪ੍ਰੋਬਲਮ ਆਉਂਦੀ ਹੈ, PDF ਉਹ 'ਚ, EFO 'ਚ ਪ੍ਰੋਬਲਮ ਆਉਂਦੀ ਹੈ, ਉਹ ਵੀ ਚੱਕੀ ਜਾਊਗੀ ਇਹਦੇ ਵਿੱਚ। ਤੇ ਜਦ ਤੱਕ ਮਹਿੰਦਰਾ ਨਹੀਂ ਆਊਗੀ ਕਿਸੇ ਦੀ ਕੋਈ ਬ੍ਰੇਕ ਨਹੀਂ ਪਊਗੀ। ਆਪਾਂ ਨੇ ਰਿਟਨ ਦੀ ਮੰਗ ਕਰੀ ਤੀ ਤੇ ਉਹ ਐਗਰੀ ਨਹੀਂ ਹੋਏ, ਆਪਾਂ ਨੂੰ ਰਿਟਨ ਨਹੀਂ ਦਿੱਤਾ ਤੇ ਆਪਾਂ ਉੱਥੇ ਉੱਠ ਕੇ ਆ ਗਏ। ਉਹਨਾਂ ਨਾਲ ਆਹੀ ਗੱਲ ਕਰੀ ਤੀ, ਸਾਨੂੰ ਰਿਟਨ ਦੇ ਦਿਓ, ਆਪਾਂ ਮੰਨਣ ਨੂੰ ਤਿਆਰ ਹਾਂ। ਹੁਣ ਆਪਾਂ ਦੁਬਾਰਾ ਵੀ ਉਹਨਾਂ ਨੂੰ ਫੋਨ ਕਰਿਆ, ਹਲੇ ਉਹਨਾਂ ਦਾ ਕੋਈ ਜਵਾਬ ਨਹੀਂ ਆਇਆ। ਤੇ ਹੁਣ ਉਹ ਚੀਜ਼ ਵਾਸਤੇ ਤੁਸੀਂ ਦੱਸ ਦਿਓ, ਆਪਾਂ ਨੇ ਰਿਟਨ ਲੈਣਾ ਜਾਂ ਬਿਨਾਂ ਰਿਟਨ ਤੇ ਉਹਨਾਂ 'ਤੇ ਭਰੋਸਾ ਕਰਨਾ।
ਰਿਟਰਨ ਲੈਣਾ ਵੀਰੇ, ਕਿਉਂਕਿ ਪਹਿਲਾਂ ਵੀ ਇੱਕ ਵਾਰੀ ਗਏ ਤੇ ਪਹਿਲਾਂ ਵੀ ਨਹੀਂ ਉਹਨਾਂ ਨੇ ਮੰਨਿਆ, ਤੇ ਹੁਣ ਇੱਕ ਵਾਰੀ ਜਦ ਕਰਨਾ ਕੰਮ ਤਾਂ ਪੱਕਾ ਕਰੋ ਮੇਰੇ ਭਰਾ।
ਹਾਜ਼ਰੀ ਹੋਵੇ, ਲੇਬਰ ਇੰਸਪੈਕਟਰ ਦੀ ਹਾਜ਼ਰੀ ਦੇ ਵਿੱਚ।
ਕੌਣ ਮੀਟ ਕਰ ਆਪਣੇ ਬਾਈ? ਮੀਟਿੰਗ ਦੇ ਵਿੱਚ
ਬਈ ਮੀਟਿੰਗ ਪਰ ਮੌਕੇ ਪਰ ਆਪਣੇ GM Jaspreet Juneja ਜੀ ਤੇ ਸ਼ੰਕਰ ਪ੍ਰੋਡਕਸ਼ਨ ਹੈੱਡ ਤੇ ਉਹ ਬਾਅਦ ਚ HR ਦੇ ਹੋਰ ਅਧਿਕਾਰੀ ਤੇ ਆਪਣੀ ਯੂਨੀਅਨ ਦੇ ਪ੍ਰਧਾਨ ਤੇ ਦੋ ਲੀਡਰ ਉਹਨਾਂ ਨਾਲ ਹੋਰ ਤੇ ਬਾਕੀ ਆਪਾਂ 11 ਜਣੇ ਆਪਣੀ ਜਿਹੜੀ ਕਮੇਟੀ ਤੀ ਉਹ ਤੀ ਤੇ ਇੱਕ ਆਪਣੇ ਲੇਬਰ ਇੰਸਪੈਕਟਰ ਸਾਹਿਬ ਤੇ ਉਹਨਾਂ ਨੇ ਆਪਣੇ ਪੱਖ ਦੀ ਉਹ ਗੱਲ ਕਰੀ ਹੈ ਹਰੇਕ ਬਾਰੇ, ਤੇ ਆਪਾਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਤੇ ਅੰਦਰ ਕਰਕੇ ਵੀ ਆਏ ਹਾਂ ਆਪਾਂ, ਧੰਨਵਾਦ ਉਹਨਾਂ ਦਾ।
ਠੀਕ ਹੈ।
ਤੇ ਉਹਨਾਂ ਨੇ ਮੈਨੇਜਮੈਂਟ ਨੂੰ ਵੀ ਆਹੀ ਕਿਹਾ ਵੀ ਇਹਨਾਂ ਮੁੰਡਿਆਂ ਵਾਸਤੇ ਦੇਖੋ ਪਾਲਿਸੀਆਂ ਬਣਾਓ। ਜੇ ਉਹਨਾਂ ਨੇ ਜਵਾਬ ਵੀ ਮੰਗੇ ਉਹਨਾਂ ਤੇ ਅੱਜ ਤੇ 10 ਸਾਲ ਤੇ 5 ਸਾਲ ਤੇ ਤੁਸੀਂ ਪਾਲਿਸੀਆਂ ਕਾਹਤੇ ਨਹੀਂ ਬਣਾਈਆਂ, ਇਹਨਾਂ ਦੀ ਬ੍ਰੇਕਾਂ ਕਾਹਤੇ ਪੈ ਰਹੀਆਂ? ਤੇ ਇੱਕ ਮੰਨ ਲਓ ਤੁਸੀਂ 1000 ਬੰਦਾ ਉਰੇ ਕੰਮ ਕਰਦਾ ਏ, ਜੇ ਮੰਨ ਲਓ ਲਾਈਨ ਘਟਦੀ ਵੀ ਹੈ ਤੁਹਾਡੀ, ਕਦੇ 1000 ਤੇ 800 ਬੰਦਾ ਆ ਜਾਂਦਾ, ਕਦੇ 700 ਆ ਜਾਂਦਾ, ਤਾਂ ਇੱਕ ਟਾਈਮ 'ਤੇ 500 ਬੰਦਾ ਤਾਂ ਰਹਿੰਦਾ ਹੀ ਹੈ। ਉਹ 500 ਬੰਦੇ ਵਾਸਤੇ ਕਾਹਤੇ ਪਾਲਿਸੀ ਨਹੀਂ ਬਣੀ ਹੈਗੀ ਉਰੇ ਅੱਜ ਤੱਕ? ਜੇ ਉਹ 500 ਨੂੰ ਇੱਕ ਟਾਈਮ 'ਤੇ ਤੁਸੀਂ ਪੱਕੇ ਕਰੋਗੇ ਜਾਂ ਰੈਗੂਲਰ ਕਰਦੇ ਆ, ਤਾਂ ਅਗਲੇ ਸਾਲ 500 ਦੇ ਬਾਅਦ ਚ ਹੋਰ ਨੂੰ ਮੌਕਾ ਮਿਲੂਗਾ, ਅਗਲੇ 500 ਨੂੰ ਮਿਲੂਗਾ, 500 ਨੂੰ ਨਹੀਂ ਮਿਲੂਗਾ ਤਾਂ 100 ਨੂੰ ਮਿਲੂਗਾ। ਵੀ ਉਹ ਪਾਲਿਸੀਆਂ ਅੱਜ ਤੱਕ ਬਣੀਆਂ ਕਾਹਤੇ ਨਹੀਂ? ਤੇ ਮੈਨੇਜਮੈਂਟ ਨੇ, HR ਨੇ ਉਹਦੀ ਭਰੋਸਾ ਦਿੱਤਾ ਵੀ ਆਪਾਂ ਇਹਦੀ ਪਾਲਿਸੀ ਬਣਾਉਂਗੇ ਮੁੰਡਿਆਂ ਨੂੰ ਨਾਲ ਲੈ ਕੇ। ਤੇ ਇਹਦੇ ਵਿੱਚ ਆਪਾਂ ਜਿਹੜੇ ਹੋਰ ਫਲੈਕਸੀ ਵਾਲੇ ਆ ਜਾਂ ਆਪਰੇਟਰ ਜਾਂ ਡਰਾਈਵਰ ਹੈ, ਉਹਨਾਂ ਦੀ ਵੀ ਗੱਲ ਹੋਈ ਹੈ, ਉਹਨਾਂ ਦੀ ਤਨਖਾਹਾਂ ਦੀ ਵੀ ਹੋਈ ਹੈ। ਉਹਨਾਂ ਨੂੰ ਵੀ 10-10 ਸਾਲ ਦੇ ਕਰੀਬ ਹੋ ਗਿਆ ਟਾਈਮ ਉਰੇ ਲੱਗਿਆ ਨੂੰ, ਤੇ ਉਹਨਾਂ ਦੀਆਂ ਵੀ ਤਨਖਾਹਾਂ ਨਹੀਂ ਵਧੀਆਂ ਜਿਹੜੀਆਂ ਮੰਨ ਲਓ ਨਵੀਂ ਜੁਆਇਨਿੰਗ 'ਤੇ ਮਿਲਦੀ ਹੈ, ਸੇਮ ਪੇ ਰੇਟ ਪਰ ਉਹ ਕੰਮ ਕਰਦੇ ਆ ਹੁਣ ਤੱਕ। ਤੇ ਉਹਨਾਂ ਵਾਸਤੇ ਵੀ ਪਾਲਿਸੀ ਬਣੂਗੀ। ਹਾਲੇ ਫਾਈਨਲ ਆਪਾਂ ਡਿਸੀਜਨ ਕੋਈ ਨਹੀਂ ਕਰਕੇ ਆਏ, ਸਾਰਾ ਡਿਸੀਜਨ ਤੁਹਾਡਾ ਹੀ ਹੋਊਗਾ। ਤੇ ਉਹ ਸਵੀਪਰਾਂ ਦੀ ਵੀ ਆਪਾਂ ਨੇ ਗੱਲ ਕਰੀ ਹੈ, ਡੀ ਕਲਾਸ 'ਚ ਜਿੰਨੇ ਵਰਕਰ ਆ ਉਹਨਾਂ ਦੀ ਵੀ ਕਰੀ ਹੈ, ਆਪਣੇ ITI ਤੇ ਮੁੰਡੇ ਕੰਮ ਕਰਦੇ ਆ ਜਿਹੜੇ, ਉਹਨਾਂ ਦੀ ਵੀ ਕਰਕੇ ਆਏ ਆ, ਕੈਜੂਅਲ ਵੀਰ ਆ ਉਹਨਾਂ ਦੀ ਵੀ ਕਰਕੇ ਆਏ, ਸੈਲਰੀ ਦੀ ਤੇ ਠੇਕੇਦਾਰੀ ਸਿਸਟਮ ਦੀ ਸਾਰਿਆਂ ਦੀ ਗੱਲ ਹੋਈ ਹੈ, ਚਾਹੇ ਬੱਸ ਬਾਡੀ ਵਾਲੇ ਆ, ਚਾਹੇ ਅੰਦਰ ਹੈ ਆਪਣੇ ਕੈਜੂਅਲ ਹੈ, ਸਵੀਪਰ ਹੈ ਜਾਂ ITI ਵਾਲੇ ਜਾਂ ਕੋਈ ਵੀ ਮੁੰਡਾ ਹੈ। ਤੇ ਹੁਣ ਤੁਸੀਂ ਦੱਸੋ ਆਪਾਂ ਨੇ ਅੱਗੇ ਜਵਾਬ ਕਿਆ ਦੇਣਾ ਉਹਨਾਂ ਨੂੰ?
ਜੋ ਕੰਮ ਕਰਨਾ ਬਾਈ ਲਿਖਤੀ ਰੂਪ ਚ ਕਰੋ, ਕਿਉਂਕਿ ਲਿਖਤੀ ਮੰਨਿਆ ਜਾਊਗਾ, ਕਿਉਂਕਿ ਪਹਿਲਾਂ ਵੀ ਇਹਨਾਂ ਨੇ ਸਾਨੂੰ ਬਹੁਤ ਵਾਰੀ ਇਦਾਂ।
2 ਮਿੰਟ, 2 ਮਿੰਟ, 2 ਮਿੰਟ ਬਾਈ। ਗੱਲ ਤੁਸੀਂ ਵੀ ਸੁਣੀ, ਆਪਾਂ ਵੀ ਸੁਣੀ ਹੈਗੀ ਹੈ ਨਾ। ਆਪਾਂ ਤਜਰਬੇ ਨੂੰ ਦੁਹਰਾਉਣਾ ਨਹੀਂ, ਤਜਰਬੇ ਤੋਂ ਆਪਾਂ ਸਿੱਖਣਾ ਆ। ਬਹੁਤ ਸਾਨੂੰ ਪਤਾ ਨਾ, ਕਈਆਂ ਦੇ ਪਰਿਵਾਰ ਨਹੀਂ ਚੱਲ ਰਹੇ, ਉਹ ਫਿਰ ਵੀ ਇੱਥੇ ਬੈਠੇ ਹੈਗੇ ਆ। ਜਿਹੜੀ ਇਹ ਗੱਲ ਉਹਨਾਂ ਨੇ ਕਹੀ ਆ ਵੀ ਮਹਿੰਦਰਾ ਵਾਲੇ ਆਉਣਗੇ, ਉਹਨਾਂ ਨੇ ਕਦੋਂ ਆਉਣਾ ਹੈਗਾ ਆ, ਕਿਸੇ ਨੂੰ ਕੀ ਪਤਾ ਬਈ।
1 ਅਗਸਤ।
ਉਹ ਚਲੋ, ਉਹ ਇਹ ਆਪਾਂ ਇਹ ਨਹੀਂ, ਜੇ ਉਹ ਜੋ ਇਹਨਾਂ ਨੇ ਕਹਿ ਤਾ ਆਪਾਂ ਉਹਨਾਂ ਦੀ ਗੱਲ 'ਤੇ ਥੋੜ੍ਹਾ ਵਿਸ਼ਵਾਸ ਕਰਨਾ ਹੈਗਾ। ਸਾਡੇ ਉਹ ਘਰ ਦੇ ਮੈਂਬਰ ਥੋੜ੍ਹਾ ਹੈਗੇ ਨਾ, ਸਾਡੀ ਮਾਸੀ ਭੂਆ ਦੇ ਮੁੰਡੇ ਹੈਗੇ ਜਿਨ੍ਹਾਂ 'ਤੇ ਆਪਾਂ ਵਿਸ਼ਵਾਸ ਕਰ ਲਈਏ। ਪਹਿਲਾਂ ਕਿੰਨਾ ਸਾਡੇ ਨਾਲ ਧੱਕਾ ਕੀਤਾ ਹੈਗਾ ਆ। ਗੱਲਾਂ ਚਲੋ ਆਪਾਂ ਇੱਕ ਮੀਟਿੰਗ ਵੀ ਕਰਦੇ ਹੈਗੇ ਆ, ਰਿਟਨ ਦੇ ਵਿੱਚ ਤਾਂ ਲੈਣਾ ਹੀ ਲੈਣਾ ਹੈਗਾ ਆ। ਠੀਕ ਆ, ਠੀਕ ਆ। ਉਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਜਿਹੜੀ ਇਹ ਗੱਲ ਮਹਿੰਦਰਾ ਦੀ ਆਈ ਆ, ਕੋਈ ਗੱਲ ਨਹੀਂ, ਮਹਿੰਦਰਾ ਵਾਲੇ ਨਹੀਂ ਹੈਗੇ, ਤੁਸੀਂ ਹੈਗੇ ਜਦ ਤੱਕ ਤੁਸੀਂ ਦਿਓ ਰਿਟਰਨ ਦੇ ਵਿੱਚ ਲਿਖ ਕੇ। ਵੱਧ ਤੋਂ ਵੱਧ ਜੇ ਗੱਲ ਇਹ ਹੈਗੀ ਆ ਮਹਿੰਦਰਾ ਵਾਲਿਆਂ ਦੀ ਗੱਲ ਕਰਨੀ ਹੈਗੀ, ਤੁਸੀਂ ਇਹ ਲਿਖ ਦਿਓ ਥੱਲੇ, ਅਸੀਂ ਇਸ ਮੰਗਾਂ ਨੂੰ ਲਾਗੂ ਕਰਦੇ ਆ, ਜਦੋਂ ਮਹਿੰਦਰਾ ਵਾਲੇ ਆਉਣਗੇ ਉਹ ਵੀ ਲਾਗੂ ਕਰ ਦੇਣਗੇ। ਪਾ ਦਿਓ, ਰਗੜ ਦਿਓ ਉਹਨਾਂ ਨੂੰ ਵੀ, ਠੀਕ ਨਹੀਂ? ਇਹ ਲਾਈਨ ਪਾ ਸਕਦੇ ਹੈਗੇ ਆ। ਇੱਕ ਗੱਲ, ਦੂਸਰੀ ਗੱਲ, ਸੈਲਰੀ ਵਧਾਉਣੀ ਆ, ਕਿੰਨੀ ਵਧਾਉਣੀ ਹੈਗੀ ਆ, ਠੀਕ ਆ। ਇਹ ਤਾਂ ਇੱਕੋ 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 ਕਤਾਰ ਵਿੱਚ ਰੱਖੇ ਹੋਏ ਆ। 8-8, 10-10 ਸਾਲ ਜਿਹੜੇ ਪੁਰਾਣੇ ਆ, ਉਹਨਾਂ ਨੂੰ ਵੀ ਉਨੀ ਤਨਖਾਹ, ਜਿਹੜੇ ਸਾਲ 2 ਸਾਲ ਲੱਗੇ ਉਹਨਾਂ ਨੂੰ ਵੀ ਤਨਖਾਹ। ਇਨਕਰੀਮੈਂਟ ਲੱਗਣੇ ਚਾਹੀਦਾ ਨਾ। ਸਾਲ ਜੇ ਮੰਨ ਲਓ ਸਾਲ ਹੋ ਗਿਆ ਕਿਸੇ ਨੂੰ ਹੋ ਗਿਆ ਕੰਮ ਕਰਦੇ ਨੂੰ, ਉਹਦੀ ਵਧਾਓ, ਕਿੰਨੀ ਵਧਾ ਸਕਦੇ ਆ ਤੁਸੀਂ?
ਠੀਕ ਆ। ਇਹ ਥੋੜਾ ਮਹਿੰਦਰਾ ਵਾਲੇ ਆਉਣਗੇ ਉਦੋਂ ਹੋਊਗਾ। ਤੁਸੀਂ ਬੈਠੇ ਆ ਨਾ ਹਲੇ, ਲੜਾਈ ਤੁਹਾਡੇ ਨਾਲ ਵਾ ਸਾਡੀ, ਹਲੇ ਲੜਾਈ ਉਹਨਾਂ ਨਾਲ ਨਹੀਂ ਹੈਗੀ। ਇਸ ਕਰਕੇ ਆਪਾਂ ਕੁਝ ਮੰਗਾਂ ਦੇ ਡਿਸਕਸ਼ਨ ਕਰ ਲਈਏ ਆਪਾਂ, ਠੀਕ ਆ। ਤੇ ਆਪਣੇ ਆਗੂ ਆਏ ਗਏ ਹੈਗੇ ਆ, 2.5-3 ਘੰਟੇ ਹੋਏ ਆ, ਠੀਕ ਆ। ਡੋਲੀ ਨਹੀਂ ਹੈਗੇ, ਹੱਸਦੇ ਹੱਸਦੇ ਜਿੱਦਾਂ ਗਏ ਸੀ ਹੱਸਦੇ ਹੱਸਦੇ ਆਏ ਹੈਗੇ ਆ, ਠੀਕ ਆ। ਕੁਝ ਮੰਗਾਂ ਜਿਹੜੀਆਂ ਹੁੰਦੀਆਂ, ਮੀਟਿੰਗ ਇਸ ਕਰਕੇ ਆਪਾਂ ਕਰਨੀ ਹੈਗੀ ਹੈ ਕਿ ਮੰਗਾਂ ਦੀ ਆਪਾਂ ਡਿਸਕਸ਼ਨ ਕਰ ਲਈਏ। ਰਿਟਨ ਦੇ ਵਿੱਚ ਲੈਣਾ ਗਾ, ਰਿਟਨ ਦੇ ਵਿੱਚ ਹੋਰ ਕੀ ਐਡ ਕੀਤਾ ਜਾ ਸਕਦਾ ਹੈਗਾ ਆ। ਇਹ ਗੱਲ, ਇਹ ਬਹਾਨਾ ਬਹੁਤ ਇਹ ਨਿਆਣਿਆਂ ਦੇ ਬਹਾਨੇ ਆ ਤਾਂ ਮਹਿੰਦਰਾ ਵਾਲੇ ਆਉਣਗੇ ਜੀ, ਮੇਰਾ ਮਾਮਾ ਆਊਗਾ। ਅਸੀਂ ਐਨੇ ਬੇਵਕੂਫ ਨਹੀਂ ਇੱਥੇ ਬੈਠੇ ਹੈਗੇ ਅਸੀਂ, ਠੀਕ ਆ। ਕੋਈ ਗੱਲ ਨਹੀਂ, ਬੈਠੇ ਰਹੋ ਤੁਸੀਂ, ਆਪਾਂ ਡਟੇ ਆ ਤੇ ਡਟੇ ਰਹਾਂਗੇ। ਇੱਕ ਮੀਟਿੰਗ ਕਰੀਏ, ਉਹਦੇ ਵਿੱਚ ਕੁਛ ਤੈਅ ਕਰੀਏ, ਫਿਰ ਤੁਹਾਨੂੰ ਦੱਸਦੇ ਆ ਕੇ। ਹਾਂ।